ਹੈਲੋ ਜੀ, Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਲਾਵਾਂਗੇ ਆਪਾਂ ਗਰਮੀਆਂ ਵਾਲੀ ਸਬਜ਼ੀ। ਇਹ ਆਪਾਂ ਟਰੇ ਲਿਆਂਦੀ ਹੈ ਜੀ ਸਬਜ਼ੀਆਂ ਲਾਉਣ ਵਾਸਤੇ, ਤੇ ਇਹ ਆਪਾਂ ਲਈ ਹੈ ਜੀ ਰੂੜੀ ਦੀ ਰੇਹ, ਤੇ ਇਹ ਲਿਆਂਦੀ ਹੈ ਜੀ ਆਪਾਂ ਖੇਤ ਦੀ ਮਿੱਟੀ। ਇਹ ਆਪਾਂ ਇਹਦੇ 'ਚ ਮਿਕਸ ਕਰ ਲਾਂਗੇ। ਇਹ ਖੇਤ ਦੀ ਮਿੱਟੀ ਹੈ ਤੇ ਰੂੜੀ ਆ, ਦੋਨੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਹ ਮਿੱਟੀ ਆਪਾਂ ਇਹ ਟਰੇ 'ਚ ਪਾ ਲਾਂਗੇ ਸਾਰੀ 'ਚ, ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਸਾਰੀਆਂ 'ਚ ਪਾ ਲਾਂਗੇ। ਇੱਕ ਵਾਰੀ ਆਪਾਂ ਇੰਨੀ ਕੁ 'ਚ ਪਾ ਲਈਏ ਮਿੱਟੀ, ਰੂੜੀ ਦੀ ਰੇਹ ਤੇ ਮਿੱਟੀ। ਤੇ ਇਹ ਆਪਣੇ ਕੋਲੇ ਹੈ ਜੀ ਸਾਰੇ ਤਰ੍ਹਾਂ ਦੇ ਬੀਜ। ਇਹ ਹੈਗੇ ਆ ਜੀ ਤੋਰੀ, ਕੱਦੂ, ਪੇਠਾ ਤੇ ਅੱਲਾਂ ਦੇ ਬੀਜ, ਛੋਟੇ ਕਰੇਲੇ ਤੇ ਵੱਡੇ ਕਰੇਲੇ ਆਪਣੇ ਕੋਲੇ। ਇਹ ਸਾਰੇ ਬੀਜ ਹੈਗੇ।
ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਲਾ ਦਾਂਗੇ ਜੀ ਇਹਦੇ ਵਿੱਚ। ਇਹ ਜਿਹੜੀ ਆਪਣਾ ਤਿੱਖੀ ਸਾਈਡ ਹੈ, ਇਹਨੂੰ ਆਪਾਂ ਇਸ ਤਰ੍ਹਾਂ ਥੱਲੇ ਥੱਲੇ ਲਾ ਦਾਂਗੇ ਜੀ। ਸਾਰੇ ਬੀ ਆਪਾਂ ਇਸ ਤਰ੍ਹਾਂ ਲਾ ਦਾਂਗੇ। ਇਹ ਆਪਣੇ ਕੱਦੂ ਦੇ ਬੀ ਹੈ ਜੀ। ਕੱਦੂ, ਕਰੇਲਾ, ਕਿੰਨੇ ਦਿਨ ਹੋ ਗਏ ਕਾਲੀ ਹੋਈ ਪਈ।
ਹੂੰ।
ਕਾਲੇ ਕਾਲੇ ਤੋਰੀ ਹੈ। ਇਹ ਤੋਰੀ ਆ, ਕਰੇਲਾ ਆ, ਪੇਠਾ ਆ, ਕੱਦੂ, ਉਹ ਵੱਡੇ ਕਰੇਲੇ ਆ, ਕਾਲੇ ਪੱਤੇ। ਇਹ ਸਾਰੇ ਬੀ ਆਪਾਂ ਟਰੇ 'ਚ ਲਾਤੇ ਆ ਜੀ। ਇਹਨਾਂ ਨੂੰ ਆਪਾਂ ਰੋਜ਼ ਨਾ ਧੁੱਪੇ ਰੱਖ ਦਿਆ ਕਰਾਂਗੇ ਦੁਪਹਿਰੇ, ਜਦੋਂ ਧੁੱਪ ਨਿਕਲਿਆ ਕਰੂ, ਤੇ ਸ਼ਾਮ ਨੂੰ ਆਪਾਂ ਇਹਨੂੰ ਅੰਦਰ ਰੱਖ ਦਿਆ ਕਰਾਂਗੇ, ਕਿਉਂਕਿ ਸ਼ਾਮ ਨੂੰ ਠੰਡ ਹੋ ਜਾਂਦੀ ਹੈ ਤੇ ਕੋਰਾ ਪੈਣ ਲੱਗ ਜਾਂਦਾ। ਤੇ ਆਪਣੀ ਗਰਮੀਆਂ ਵਾਲੀ ਸਬਜ਼ੀ ਹੈ ਜਿਹੜੀ, ਤੇ ਇਹ ਆਪਣੇ ਤਿਆਰ ਹੋ ਜੂਗੀ, ਫਿਰ ਆਪਾਂ ਇਹਨੂੰ ਖੇਤ 'ਚ ਲਾ ਦਾਂਗੇ। ਤੇ ਇਹ ਆਪਾਂ ਇਹ ਟਰੇ 'ਚ ਮਿੱਟੀ ਪਾ ਕੇ ਹੋਰ ਵੀ ਆਪਾਂ ਬੀਜ ਲਿਆਵਾਂਗੇ। ਜਿਹੜੀ ਇਹ ਟਰੇ ਖਾਲੀ ਹੈ, ਇਹਦੇ 'ਚ ਆਪਾਂ ਹੋਰ ਲਾ ਲਾਂਗੇ ਲਿਆ ਕੇ। ਤੇ ਹੁਣ ਆਪਾਂ ਸਾਰੇ ਬੀਜ ਲਾਤੇ ਆ ਤੇ ਇਹਨਾਂ ਨੂੰ ਰੱਖਾਂਗੇ, ਜਦੋਂ ਥੋੜ੍ਹੀ ਜਿਹੀ ਧੁੱਪ ਆ ਗਈ ਤਾਂ ਧੁੱਪੇ ਰੱਖ ਦਾਂਗੇ।
ਹੁਣ ਬਣਾਉਣੇ ਆ ਜੀ ਆਪਾਂ ਗੋਭੀ ਵਾਲੇ ਪਰੌਂਠੇ। ਤੇ ਆਪਾਂ ਗੋਭੀ ਲੈ ਲਈ ਹੈ ਜੀ। ਇਹਨੂੰ ਹੁਣ ਆਪਾਂ ਬਰੀਕ ਸਾਈਡ ਨਾਲ ਕੱਦੂਕਸ਼ ਕਰ ਲਾਂਗੇ। ਤੇ ਇਹ ਪਰੌਂਠੇ ਆਪਾਂ ਸਟਫਿੰਗ ਭਰ ਕੇ ਨਹੀਂ ਬਣਾਉਂਦੇਗੇ, ਤੇ ਨਾਲੇ ਤਾਂ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੇ ਆ। ਤੇ ਆਪਾਂ ਬਣਾਵਾਂਗੇ ਜੀ ਆਟੇ 'ਚ ਮਿਕਸ ਕਰਕੇ, ਨਾਲੇ ਤਾਂ ਇਹ ਪਰੌਂਠੇ ਫਟਦੇ ਨਹੀਂਗੇ, ਨਾਲੇ ਕਈ ਵਾਰ ਆਪਾਂ ਨੂੰ ਸਟਫਿੰਗ ਭਰਨ 'ਚ ਔਖਾ ਲੱਗਦਾ, ਬਾਹਰ ਨਿਕਲ ਜਾਂਦੇ ਆ। ਤੇ ਹੁਣ ਆਪਾਂ ਇਹਨੂੰ ਕੱਦੂਕਸ਼ ਕਰ ਲਈਏ ਗੋਭੀ ਨੂੰ ਸਾਰੀ ਨੂੰ। ਤੇ ਇਹ ਪਰੌਂਠੇ ਬਹੁਤ ਹੀ ਵਧੀਆ ਬਣਦੇ ਆ ਇਸ ਤਰ੍ਹਾਂ ਬਣਾਏ ਹੋਏ। ਬਸ ਸਰਦੀਆਂ 'ਚ ਤਾਂ ਆਪਣੇ ਗੋਭੀ ਵਾਲੇ, ਮੂਲੀ ਵਾਲੇ, ਮੇਥਿਆਂ ਵਾਲੇ ਇਹੀ ਪਰੌਂਠੇ ਚੱਲਦੇ ਆ, ਹਰ ਇੱਕ ਘਰ 'ਚ ਹੀ ਬਣਦੇ ਹੋਣਗੇ। ਇਹ ਆਪਾਂ ਫੁੱਲ ਫੁੱਲ ਹੀ ਸਾ ਕੱਦੂਕਸ਼ ਕਰਨਾ ਜੀ ਮੂਹਰੋਂ, ਤੇ ਜਿਹੜੇ ਆਪਣੇ ਇਹਦੇ ਡੰਡਲ ਜਿਹੇ ਹੁੰਦੇ ਆ ਉਹ ਆਪਾਂ ਛੱਡ ਦਾਂਗੇ। ਤੇ ਮੂਹਰੋਂ ਮੂਹਰੋਂ ਆਪਾਂ ਸਾਰਾ ਫੁੱਲ ਕੱਦੂਕਸ਼ ਕਰ ਲਾਂਗੇ। ਗੋਭੀ ਵਾਲੇ ਪਰੌਂਠੇ ਵੀ ਸਰਦੀਆਂ 'ਚ ਬਹੁਤ ਟੇਸਟੀ ਲੱਗਦੇ ਆ। ਇਹਦੇ ਵਿੱਚ ਆਪਾਂ ਪਿਆਜ਼, ਹਰੀ ਮਿਰਚ, ਧਨੀਆ ਵੀ ਪਾ ਸਕਦੇ ਹਾਂ। ਤੇ ਆਪਾਂ ਪਾਵਾਂਗੇ ਜੀ ਇਕੱਲੇ ਗੋਭੀ ਕੱਦੂਕਸ਼ ਕਰਕੇ। ਹੁਣ ਪਾ ਲਾਂਗੇ ਜੀ ਆਪਾਂ ਸਵਾਦ ਅਨੁਸਾਰ ਨਮਕ। ਤੇ ਹੁਣ ਪਾਵਾਂਗੇ ਜੀ ਆਪਾਂ ਲਾਲ ਮਿਰਚ, ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ ਪਾਊਡਰ, ਤੇ ਆਪਾਂ ਪੀਸਿਆ ਹੋਇਆ ਜੀਰਾ ਪਾ ਲਿਆ। ਇਹਦਾ ਟੇਸਟ ਬਹੁਤ ਵਧੀਆ ਹੁੰਦਾ ਪਰੌਂਠਿਆਂ 'ਚ। ਤੇ ਇਹ ਆਪਾਂ ਲੈ ਲਈ ਜੀ ਗੋਭੀ ਕੱਦੂਕਸ਼ ਕੀਤੀ ਹੋਈ। ਹੁਣ ਇਹਨੂੰ ਪਹਿਲਾਂ ਆਪਾਂ ਆਟੇ 'ਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਤੇ ਫਿਰ ਆਪਾਂ ਨੂੰ ਜਿੰਨੇ ਕੁ ਪਾਣੀ ਦੀ ਜ਼ਰੂਰਤ ਪਈ ਆਪਾਂ ਉਸ ਹਿਸਾਬ ਨਾਲ ਗੁੰਨ ਲਾਂਗੇ। ਤੇ ਵੈਸੇ ਤਾਂ ਆਪਾਂ ਸਟਫਿੰਗ ਭਰ ਕੇ ਵੀ ਬਣਾ ਸਕਦੇ ਹਾਂ ਪਰੌਂਠੇ, ਤੇ ਪਰ ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ ਆ। ਤੇ ਇਹ ਫਟਦੇ ਵੀ ਨਹੀਂ ਇਸ ਤਰ੍ਹਾਂ ਬਣਾਏ ਹੋਏ ਪਰੌਂਠੇ, ਕਿਉਂਕਿ ਸਟਫਿੰਗ ਆਪਾਂ ਨੂੰ ਕਈ ਵਾਰ ਔਖੀ ਲੱਗਦੀ ਆ ਤੇ ਪਰੌਂਠੇ ਆਪਣੇ ਫਟ ਜਾਂਦੇ ਆ ਸਟਫਿੰਗ ਭਰੀ ਹੋਈ। ਹੁਣ ਆਪਾਂ ਇਹ ਆਟੇ ਨੂੰ ਗੁੰਨ ਲਾਂਗੇ ਚੰਗੀ ਤਰ੍ਹਾਂ। ਤੇ ਇਹ ਆਟਾ ਆਪਾਂ ਨਾ ਤਾਂ ਜ਼ਿਆਦਾ ਸਖਤ ਗੁੰਨਾਂਗੇ ਤੇ ਨਾ ਹੀ ਜ਼ਿਆਦਾ ਢਿੱਲਾ। ਤੇ ਹੁਣ ਆਪਾਂ ਆਟੇ ਨੂੰ ਗੁੰਨ ਕੇ ਤਿਆਰ ਕਰ ਲਾਂਗੇ, ਤੇ ਫਿਰ ਬਣਾਵਾਂਗੇ ਜੀ ਆਪਾਂ ਪਰੌਂਠੇ।
ਇਹ ਹੈ ਜੀ ਆਪਣੀ ਸਰਦੀਆਂ ਦੀ ਮਨਪਸੰਦ ਰੈਸਪੀ, ਜੋ ਕਿ ਹਰ ਇੱਕ ਨੂੰ ਹੀ ਪਸੰਦ ਹੈ ਜੀ। ਆਪਾਂ ਆਟਾ ਗੁੰਨ ਕੇ ਤਿਆਰ ਕਰ ਲਿਆ ਜੀ। ਹੁਣ ਆਪਾਂ ਇਹਨੂੰ ਦੋ ਚਾਰ ਮਿੰਟ ਵਾਸਤੇ ਰੈਸਟ ਵਾਸਤੇ ਰੱਖ ਦਾਂਗੇ ਤੇ ਫਿਰ ਬਣਾਵਾਂਗੇ ਜੀ ਆਪਾਂ ਪਰੌਂਠੇ। ਹੁਣ ਆਪਾਂ ਬਣਾਉਂਦੇ ਆ ਜੀ ਪਰੌਂਠੇ।
ਫੁੱਟ ਲਾ ਲਿਆ ਮੈਂ ਵੱਡੇ ਵੱਡੇ।
ਪਰੌਂਠੇ ਵਾਸਤੇ ਆਪਾਂ ਥੋੜ੍ਹਾ ਜਿਹਾ ਪੇੜਾ ਭਾਰੀ ਲੈਣਾ ਚਾਹੀਦਾ, ਕਿਉਂਕਿ ਫਿਰ ਹੀ ਪਰੌਂਠਾ ਵਧੀਆ ਲੱਗਦਾ।
ਸਟਫਿੰਗ ਵਾਲੀ ਜਿਹੜੇ ਬਣਾਉਂਦੇ ਆਪਾਂ, ਉਹਦੇ ਨਾਲ ਇਹ ਸੌਖੇ ਤਰੀਕੇ ਨਾਲ ਬਣ ਜਾਂਦੇ ਆ।
ਕਿਉਂਕਿ ਆਪਾਂ ਫੁਲਕੇ ਵਾਸਤੇ ਤਾਂ ਪਰੌ ਪੇੜਾ ਛੋਟਾ ਲੈਂਦੇ ਹਾਂ ਅਤੇ ਪਰੌਂਠੇ ਵਾਸਤੇ ਆਪਾਂ ਨੂੰ ਪੇੜਾ ਥੋੜ੍ਹਾ ਜਿਹਾ ਭਾਰੀ ਚਾਹੀਦਾ।
ਸਟਫਿੰਗ ਨਿਕਲ ਜਾਂਦੀ ਹੈ, ਹਜੇ ਹਰੇਕ ਤੋਂ ਲੋਟ ਨਹੀਂ ਆਉਂਦੀ।
ਹੁਣ ਆਪਾਂ ਕਰਦੇ ਹਾਂ ਜੀ ਪਰੌਂਠਾ ਤਿਆਰ।
ਵੇਲਣੇ ਤੇ ਪੋਲੇ ਹੱਥ ਨਾਲ ਬਣਾ।
ਇਹ ਤੁਸੀਂ ਗੋਲ ਵੀ ਬਣਾ ਸਕਦੇ ਆ ਅਤੇ ਚੌਰਸ ਵੀ ਬਣਾ ਸਕਦੇ ਆ। ਆਪਾਂ ਗੋਲ ਪਰੌਂਠੇ ਬਣਾਵਾਂਗੇ ਜੀ। ਜੇਕਰ ਤੁਸੀਂ ਸਾਡੀ ਸਾਡੀ ਵੀਡੀਓ ਦੇਖਦੇ ਆ, ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਇੱਕ ਆਪਣੇ ਹਰਨੂਰ ਵੀਰ ਦੀ I D ਤੋਂ ਆਪਾਂ ਨੂੰ ਡੇਲੀ ਕਮੈਂਟ ਆਉਂਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਆਪਣੀ ਹਰ ਇੱਕ ਵੀਡੀਓ 'ਤੇ ਕਮੈਂਟ ਕਰਦੇ ਆ। ਅਤੇ ਹੁਣ ਲਾ ਲਾਂਗੇ ਜੀ ਆਪਾਂ ਤਵੇ 'ਤੇ ਘਿਓ, ਕਿਉਂਕਿ ਪਰੌਂਠੇ ਘਿਓ ਨਾਲ ਹੀ ਵਧੀਆ ਬਣਦੇ ਆ ਜੀ। ਆਪਾਂ ਲਾ ਲਿਆ ਜੀ ਮੱਖਣ ਅਤੇ ਹੁਣ ਆਪਾਂ ਪਾ ਦਾਂਗੇ ਜੀ ਪਰੌਂਠਾ ਤਵੇ 'ਤੇ। ਹੁਣ ਆਪਾਂ ਦੂਜੀ ਸਾਈਡ ਵੀ ਮੱਖਣ ਲਾ ਦਾਂਗੇ।
ਜਿੰਨੀ ਦੇਰ ਆਪਣਾ ਉਹ ਪਰੌਂਠਾ ਰੜਦਾ ਜੀ, ਉਨੀ ਦੇਰ ਆਪਾਂ ਦੂਜਾ ਪਰੌਂਠਾ ਤਿਆਰ ਕਰ ਲੈਂਦੇ ਹਾਂ, ਕਿਉਂਕਿ ਇਹਨੂੰ ਥੋੜ੍ਹਾ ਜਿਹਾ ਸੇਕ ਲੱਗਣ 'ਤੇ ਟਾਈਮ ਲੱਗਦਾ ਅਤੇ ਭਾਰੀ ਪਰੌਂਠਾ ਹੌਲੀ ਹੌਲੀ ਰੜਦਾ। ਅਤੇ ਵੈਸੇ ਵੀ ਆਪਾਂ ਜੇ ਥੋੜ੍ਹੀ ਜਿਹੀ ਘੱਟ ਅੱਗ 'ਤੇ ਪਕਾਈਏ ਤਾਂ ਬਹੁਤ ਹੀ ਟੇਸਟੀ ਪਰੌਂਠਾ ਬਣਦਾ। ਅਤੇ ਆਪਾਂ ਕਰਦੇ ਹਾਂ ਜੀ ਦੂਜਾ ਪਰੌਂਠਾ ਤਿਆਰ। ਮੈਂ ਕਿਹਾ ਗੈਸ ਬੰਦ ਹੋ ਗਿਆ। ਹੌਲੀ ਹੌਲੀ ਰੜਦੇ ਆ,
ਹੂੰ।
ਟਾਈਮ ਲੱਗਦਾ ਥੋੜ੍ਹਾ ਜਿਹਾ। ਘਿਓ ਨਾਲ ਹੀ ਵਧੀਆ ਲੱਗਦੇ ਆ, ਤਾਂ ਪੂਰਾ ਘਿਓ ਲੱਗਿਆ ਹੋਇਆ। ਹੁਣ ਆਪਾਂ ਦੂਜੀ ਸਾਈਡ ਵੀ ਘਿਓ ਲਾ ਲਿਆ ਜੀ। ਆਪਣੇ ਗੋਭੀ ਵਾਲੇ ਪਰੌਂਠੇ ਬਣ ਕੇ ਤਿਆਰ ਆ ਜੀ। ਦਹੀਂ ਨਾਲ, ਹਰੀ ਮਿਰਚ ਨਾਲ ਬਹੁਤ ਹੀ ਟੇਸਟੀ ਲੱਗਦੇ ਆ। ਅਤੇ ਆਪਣੇ ਪਰੌਂਠੇ ਬਣ ਕੇ ਹੋ ਗਏ ਤਿਆਰ ਜੀ, ਤੁਸੀਂ ਵੀ ਖਾਓ।